ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪੰਡੋਰੀ ਲੱਧਾ ਸਿੰਘ ਤੋਂ ਲਾਈਵ ਹੋ ਰਹੇ ਹਾਂ, ਜਿੱਥੇ ਗਲੀਆਂ ਦੇ ਵਿੱਚ ਅਜੇ ਵੀ 2-2 ਫੁੱਟ ਪਾਣੀ ਚੱਲਦਾ, ਕਿਤੇ 2.5-3 ਫੁੱਟ ਵੀ ਹੋ ਜਾਂਦਾ ਵਾ। ਕਿ ਸਵੇਰ ਦਾ ਮੀਂਹ ਹਟਣ ਦੇ ਬਾਵਜੂਦ ਵੀ ਅੱਜ ਅਜੇ ਤੱਕ ਇੱਥੇ ਪਾਣੀ ਚੱਲਣੋਂ ਹਟਿਆ ਨਹੀਂ। ਆਹ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਜੀ। ਤੇ ਪੰਡੋਰੀ ਲੱਧਾ ਸਿੰਘ ਦੀ ਮੇਨ ਗਲੀ ਹੈ ਜੀ। ਦੇਖੋ ਪਾਣੀ ਕਿੱਦਾਂ ਇਹਦੇ ਵਿੱਚ ਚੱਲ ਰਿਹਾ ਵਾ। ਆਉਣ ਜਾਣ ਨੂੰ ਤੰਗੀ ਸਾਰੇ ਪਿੰਡ ਨੂੰ ਹੋਈ ਓ ਆ। ਦੇਖੋ, ਇੱਕ ਝੀਲ ਦਾ ਰੂਪ ਧਾਰ ਚੁੱਕੀ ਆ ਪੰਡੋਰੀ ਲੱਧਾ ਸਿੰਘ, ਨੇੜੇ ਕੋਟ ਫਤੂਹੀ, ਤਹਿਸੀਲ ਗੜਸ਼ੰਕਰ, ਬਲਾਕ ਮਾਹਿਲਪੁਰ, ਡਿਸਟ੍ਰਿਕਟ ਹੁਸ਼ਿਆਰਪੁਰ ਦੀਆਂ ਤੁਸੀਂ ਲਾਈਵ ਤਸਵੀਰਾਂ ਸਕਦੇ। ਸਵੇਰ ਦਾ ਕੋਈ ਲਗਭਗ 10 ਕੁ ਵਜੇ ਦਾ, 10 ਤੋਂ 11 ਵਜੇ ਤੱਕ ਮੀਂਹ ਹਟ ਗਿਆ, ਪਰ ਇੱਥੇ ਪਾਣੀ ਦਾ ਜਿਉਂ ਦਾ ਤਿਉਂ ਹੀ ਚੱਲ ਰਿਹਾ ਵਾ। ਇਹ ਪੰਡੋਰੀ ਲੱਧਾ ਸਿੰਘ ਤੋਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਜੀ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਲਾਈਕ ਕਰੋ, ਕਮੈਂਟ ਕਰਕੇ ਦੱਸੋ ਤੁਹਾਨੂੰ ਵੀਡੀਓ ਕਿਹੋ ਜਿਹੀਆਂ ਲੱਗਦੀਆਂ ਵਾ, ਕਿ ਤੁਹਾਡੇ ਪਿੰਡ ਦੇ ਵਿੱਚ ਪਾਣੀ ਆ ਗਿਆ ਜਾਂ ਕੋਈ ਹੋਰ ਕੋਈ ਤੁਹਾਡੇ ਕੋਲ ਨਿਊਜ਼ ਹੈਗੀ ਆ, ਸਾਡੇ ਨਾਲ ਸੰਪਰਕ ਕਰੋ। ਸਾਡਾ ਸੰਪਰਕ ਨੰਬਰ ਹੈਗਾ 9855719816, 98557 19816। Thank you.